ਭਾਜਪਾ ਵੱਲੋਂ ਰਾਜਪੁਰਾ ਨੂੰ ਸਨਅਤੀ ਸ਼ਹਿਰ ਅਤੇ ਸਮਾਰਟ ਸਿਟੀ ਬਣਾਉਣ ਲਈ ਧੰਨਵਾਦ ਕਰਨ ਲਈ ਸਮਾਗਮ ਕਰਵਾਇਆ ਗਿਆ। ਸਮਾਗਮ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਭਾਜਪਾ ਨੇਤਾ ਮਹਾਰਾਣੀ ਪ੍ਰਨੀਤ ਕੌਰ ਦਾ ਹਲਕਾ ਇੰਚਾਰਜ ਜਗਦੀਸ਼ ਜੱਗਾ ਤੇ ਸਾਥੀਆਂ ਨੇ ਕੀਤਾ ਧੰਨਵਾਦ। ਪੰਜਾਬ ਨੂੰ ਇੰਨਾ ਵੱਡਾ ਪ੍ਰੋਜੈਕਟ ਦੇ ਕੇ ਅਸੀਂ ਦਿਖਾ ਦਿੱਤਾ ਹੈ ਕਿ ਮੋਦੀ ਜੀ ਅਤੇ ਭਾਜਪਾ ਪੰਜਾਬ ਅਤੇ ਕਿਸਾਨ ਪੱਖੀ ਹਨ। ਪ੍ਰਨੀਤ ਕੌਰ। ਰਾਜਪੁਰਾ, ਇੱਕ ਸਤੰਬਰ। ਭਾਜਪਾ ਦੇ ਹਲਕਾ ਇੰਚਾਰਜ ਜਗਦੀਸ਼ ਜੱਗਾ ਵੱਲੋਂ ਇੱਕ ਹੋਟਲ ਵਿੱਚ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਪੂਰੇ ਦੇਸ਼ ਦੇ ਬਾਰਾਂ ਪ੍ਰੋਜੈਕਟਾਂ ਵਿੱਚੋਂ ਇੱਕ ਇੰਡਸਟਰੀਅਲ ਸਿਟੀ ਅਤੇ ਸਮਾਰਟ ਸਿਟੀ ਪ੍ਰੋਜੈਕਟ ਰਾਜਪੁਰਾ ਨੂੰ ਬਣਾਉਣ ਦਾ ਐਲਾਨ ਕੀਤਾ ਗਿਆ। ਮਹਾਰਾਣੀ ਪ੍ਰਨੀਤ ਕੌਰ ਨੇ ਕਿਹਾ ਕਿ ਇਹਨਾਂ ਪ੍ਰੋਜੈਕਟਾਂ ਦਾ ਐਲਾਨ ਪੂਰੇ ਪੰਜਾਬ ਵਿੱਚ ਕੀਤਾ ਗਿਆ ਅਤੇ ਉਹਨਾਂ ਪ੍ਰਧਾਨ ਮੰਤਰੀ Narendra Modi ਜੀ ਦਾ ਧੰਨਵਾਦ ਕੀਤਾ ਅਤੇ ਇਸ ਪ੍ਰੋਜੈਕਟ ਨੂੰ ਰਾਜਪੁਰਾ ਵਿੱਚ ਲਿਆਉਣ ਲਈ ਸਾਬਕਾ ਸੰਸਦ ਮੈਂਬਰ ਮਹਾਰਾਣੀ ਪ੍ਰਨੀਤ ਕੌਰ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਉਦਯੋਗ ਕਮੇਟੀ, ਵਪਾਰ ਮੰਡਲ, ਐਡਵੋਕੇਟ ਸਮੇਤ ਵੱਖ-ਵੱਖ ਸਮਾਜਿਕ ਅਤੇ ਧਾਰਮਿਕ ਸੰਸਥਾਵਾਂ ਦੇ ਅਹੁਦੇਦਾਰਾਂ ਨੇ ਆ ਕੇ ਪ੍ਰਨੀਤ ਕੌਰ ਦਾ ਧੰਨਵਾਦ ਕੀਤਾ। ਤੁਸੀਂ ਦੇਖ ਰਹੇ ਹੋ News Reader Punjab ਤੇ ਦੀਪਕ ਕੁਮਾਰ ਰਾਜਪੁਰਾ ਦੀ ਇਹ ਰਿਪੋਰਟ।
ਸਾਡੇ ਸਾਰੇ ਆਗੂ ਮੰਚ ਤੇ ਬਿਰਾਜਮਾਨ ਹੋ ਚੁੱਕੇ ਹੈ। ਅੱਜ ਮਹਾਰਾਣੀ ਸਾਹਿਬਾ ਮੰਚ ਸੰਚਾਲਨ ਤਾਂ ਬਹੁਤ ਕੀਤੇ ਹੈ, ਪਰ ਤੁਹਾਡੇ
ਬਾਰਾਂ ਪ੍ਰੋਜੈਕਟਾਂ ਵਿੱਚੋਂ ਇੰਡਸਟਰੀਅਲ ਹੱਬ ਹੈ ਜਿਹੜਾ, ਉਹ ਰਾਜਪੁਰੇ ਨੂੰ ਲਿਆਣ ਕੇ ਦਿੱਤਾ। ਮੈਂ ਪੰਜਾਬ ਦੇ ਚਿੰਤਤ ਕਿਸਾਨਾਂ ਵੱਲੋਂ, ਜਿਹੜੇ ਪੰਜਾਬ ਦਾ ਭਲਾ ਚਾਹੁੰਦੇ ਨੇ, ਜਿਹੜੇ ਪੰਜਾਬ ਬਾਰੇ ਚਿੰਤਤ ਨੇ ਕਿ ਪੰਜਾਬ ਦਾ ਅੱਜ ਕਿਸਾਨ ਹੈ।
ਔਰ ਇੱਕੋ ਗੱਲ ਕਹਿੰਦੇ ਹੁੰਦੇ ਸੀ ਕਿ ਤੁਸੀਂ ਇੱਕ ਵਾਰੀ ਮਹਾਰਾਣੀ ਸਾਹਿਬਾਂ ਨੂੰ ਜਿਤਾ ਦਿਓ, ਜਿਹਨੇ ਪਟਿਆਲੇ ਵਿੱਚ। ਹੁਣ ਮੈਂ ਬੇਨਤੀ ਕਰਦਾ ਐਡਵੋਕੇਟ ਕਿਸ਼ਨ ਸਿੰਘ ਜੀ ਨੂੰ, ਕਰਨੈਲ ਸਿੰਘ ਜੀ ਨੂੰ।
ਰਾਜਪੁਰਾ ਨੂੰ ਸਾਰੇ ਹਿੰਦੁਸਤਾਨ ਦੇ ਬਾਰਾਂ ਸ਼ਹਿਰਾਂ ਦੇ ਵਿੱਚੋਂ ਇੱਕ ਸ਼ਹਿਰ ਚੁਣਿਆ ਗਿਆ ਔਰ ਜਿਹੜਾ ਸਮਾਰਟ ਸਿਟੀ ਦਾ ਇੰਡਸਟਰੀਅਲ ਪ੍ਰੋਜੈਕਟ ਦਾ ਇਹ ਜਿਹੜਾ ਬਹੁਤ ਵੱਡਾ ਤੋਹਫਾ ਮੋਦੀ ਸਰਕਾਰ ਨੇ, ਸੈਂਟਰ ਗਵਰਨਮੈਂਟ ਨੇ ਆਪਾਂ ਨੂੰ ਦਿੱਤਾ ਹੈ, ਉਹਦੇ ਵਾਸਤੇ ਅਸੀਂ ਇੱਥੇ ਮਹਾਰਾਣੀ ਸਾਹਿਬ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ।
ਪਾਰਲੀਮੈਂਟ ਮੈਂਬਰ ਮਹਾਰਾਣੀ ਪ੍ਰਨੀਤ ਕੌਰ ਜੀ, ਉਹਨਾਂ ਦੇ ਨਾਲ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਜਸਪਾਲ ਸਿੰਘ ਜੀ, ਤੇ ਸਾਡੇ ਮੰਡਲ ਦੇ ਪ੍ਰਧਾਨ ਸ਼ੇਖਰ ਚੌਧਰੀ ਜੀ, ਮਹਾਰਾਣੀ ਪ੍ਰਨੀਤ ਕੌਰ ਜੀ ਦਾ ਰਾਜਪੁਰੇ ਆਉਣ ਤੇ ਜੀ ਆਇਆਂ ਕਹਿੰਦਾ ਅਤੇ ਉਹਨਾਂ ਦਾ ਧੰਨਵਾਦ ਕਰਦਾ। ਤੇ ਮੈਂ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ narendra modi ਜੀ ਦਾ ਵੀ ਧੰਨਵਾਦ ਕਰਦਾ, ਜਿਹੜਾ ਕਿ ਗ੍ਰੀਨਫੀਲਡ ਇੰਡਸਟਰੀ ਸਮਾਰਟ ਸਿਟੀ ਜਿਹੜੇ ਕਿ ਸਾਡੇ ਰਾਜਪੁਰੇ 'ਚ ਉਹਨਾਂ ਨੇ ਦਿੱਤਾ। ਬਹੁਤ ਵੱਡੀ ਗੱਲ ਹੈ ਕਿ ਬਾਰਾਂ ਸ਼ਹਿਰਾਂ 'ਚ ਹਿੰਦੁਸਤਾਨ ਦੇ, ਜਿਹਦੇ ਵਿੱਚੋਂ ਇੱਕ ਰਾਜਪੁਰਾ ਚੁਣਿਆ। ਤੇ ਇਹ ਜਿਹੜਾ ਇਹ ਸੰਭਵ ਹੋਇਆ ਕੰਮ, ਉਹ ਸਾਡਾ ਸਾਰਾ ਸ਼੍ਰੇਅ ਉਹ ਮਹਾਰਾਣੀ ਪ੍ਰਨੀਤ ਕੌਰ ਜੀ ਨੂੰ ਜਾਣ।
ਮਹਾਰਾਣੀ ਪ੍ਰਨੀਤ ਕੌਰ ਜਿੰਦਾਬਾਦ, ਨਰਿੰਦਰ ਭਾਈ ਮੋਦੀ।
ਜੋ ਜ਼ੋਰਦਾਰ ਤਾੜੀਆਂ ਨਾਲ ਮਹਾਰਾਣੀ ਪ੍ਰਨੀਤ ਕੌਰ ਜੀ ਦਾ ਧੰਨਵਾਦ ਕਰੋ। ਤੇ ਮੈਂ ਇੰਨੀ ਗੱਲ ਕਹਿ ਸਕਦਾ ਮਹਾਰਾਣੀ ਸਾਹਿਬ, ਜਦੋਂ ਤੁਹਾਡਾ ਇਲੈਕਸ਼ਨ ਚੱਲ ਰਿਹਾ ਸੀਗਾ, ਅਸੀਂ ਜਿਹੜੇ ਵੀ ਪਿੰਡ ਜਾਂਦੇ ਸੀ, ਜਿਹੜੇ ਵੀ ਵਾਰਡ ਜਾਂਦੇ ਸੀਗੇ, ਸਾਰੀ ਟੀਮ ਮੇਰੇ ਨਾਲ ਹੁੰਦੀ ਸੀਗੀ, ਤਾਂ ਅਸੀਂ ਇੱਕੋ ਵਾਅਦਾ ਕਰਦੇ ਸੀ ਹਮੇਸ਼ਾ।
ਇੱਥੇ ਆਏ ਫੋਕਲ ਪੁਆਇੰਟ ਤੋਂ ਇੰਡਸਟਰੀਅਲਿਸਟ, ਕਿਸਾਨੀ, ਜੋ ਵੀ ਅੱਜ ਇੱਥੇ ਇਕੱਤਰ ਹੋਇਆ ਹੈ। ਜਗ੍ਹਾ ਜੀ, ਤੁਸੀਂ ਬੈਠੋ। ਜਗਦੀਸ਼ ਕੁਮਾਰ ਜੱਗਾ ਜੀ, ਜਿਨ੍ਹਾਂ ਨੂੰ ਮੈਂ ਬਾਰ-ਬਾਰ ਮਨਾ ਕੀਤਾ ਸੀ ਕਿ ਨਹੀਂ ਆਣਾ, ਪਰ ਇਹਨਾਂ ਦੇ ਬਿਨਾਂ ਮੇਰੇ ਦਿਲ ਦੇ ਵਿੱਚ ਤਾਂ ਖੁਸ਼ੀ ਹੋਈ ਕਿ ਇਹ ਆਏ। ਇਹਨਾਂ ਬਿਨਾਂ ਰਾਜਪੁਰੇ ਦੇ ਵਿੱਚ ਮੈਂ ਕੋਈ ਫੰਕਸ਼ਨ ਤੇ ਆਵਾਂ ਜਾਂ ਕੋਈ ਫੰਕਸ਼ਨ ਹੋਏ, ਅਧੂਰਾ ਰਹਿ ਜਾਂਦਾ ਹੈ। ਸਭ ਤੋਂ ਪਹਿਲੇ ਮੈਂ ਪਰਮਾਤਮਾ ਵਾਹਿਗੁਰੂ ਦਾ ਧੰਨਵਾਦ ਕਰਦੀ ਹਾਂ ਕਿ ਅੱਜ ਅਸੀਂ ਸਾਰੇ ਇਕੱਤਰ ਹੋਏ ਹਾਂ ਔਰ ਜੱਗਾ ਜੀ ਸਾਡੇ ਨਾਲ ਨੇ। ਸਾਡੇ ਜ਼ਿਲ੍ਹੇ ਦੇ ਪ੍ਰਧਾਨ ਜਸਪਾਲ ਗਬਰੌਲੀ ਜੀ, ਮੰਡਲ ਦੇ ਪ੍ਰਧਾਨ ਸ਼ੇਖਰ ਚੌਧਰੀ ਜੀ, ਜਨਰਲ ਸੈਕਟਰੀ ਰੁਪਿੰਦਰ ਰੂਬੀ ਜੀ, ਸ਼ਾਂਤੀ ਸਪਰਾ ਜੀ, ਇਕੱਤਰ ਹੋ ਕੇ ਇਸ ਮਕਸਦ ਲਈ ਇਕੱਠੇ ਹੋਏ ਹੈ ਕਿ ਅਸੀਂ ਪ੍ਰਧਾਨ ਮੰਤਰੀ narendra modi ਜੀ ਨੂੰ, ਜਿਨ੍ਹਾਂ ਨੇ ਅਠਾਈ ਅਗਸਤ ਨੂੰ ਕੈਬਨਿਟ ਮੀਟਿੰਗ ਦੇ ਵਿੱਚ ਬਾਰਾਂ ਸ਼ਹਿਰ ਪੂਰੇ ਦੇਸ਼ ਦੇ ਵਿੱਚ ਚੁਣੇ ਇੱਕ National Industrial Corridor Development Programme ਦੇ ਵਿੱਚ ਇੱਕ ਗ੍ਰੀਨ ਫੀਲਡ ਇੰਡਸਟਰੀਅਲ ਪ੍ਰੋਜੈਕਟ ਕਰਨ ਦੇ ਲਈ ਔਰ ਉਹਦੇ ਵਿੱਚੋਂ ਪੰਜਾਬ 'ਚ ਰਾਜਪੁਰਾ ਚੁਣਿਆ। ਮੈਂ ਦਿਲੋਂ ਧੰਨਵਾਦੀ ਹਾਂ ਮੋਦੀ ਜੀ ਦਾ, ਉਹਨਾਂ ਦੀ ਸਰਕਾਰ ਦਾ, ਜਿਨ੍ਹਾਂ ਨੇ ਇਹ ਪਾਸ ਕੀਤਾ, ਇਹ ਸਾਨੂੰ ਦਿੱਤਾ। ਔਰ ਇਹਦੇ ਲਈ ਮੈਂ ਧੰਨਵਾਦੀ ਹਾਂ ਕਿ ਜਦ ਰਾਜਪੁਰੇ ਦੇ ਲਈ ਹਰ ਇੱਕ ਹਲਕੇ ਲਈ ਲੋਕ ਸਭਾ ਚੋਣਾਂ 'ਚ ਇੱਕ ਮੈਨੀਫੈਸਟੋ ਬਣਾਇਆ ਹੋਇਆ ਸੀ, ਰਾਜਪੁਰੇ ਦੇ ਲਈ ਜੱਗਾ ਜੀ ਔਰ ਮੈਨੇ ਇਹ ਇੱਕ ਮੰਗ ਰੱਖੀ ਸੀ ਕਿ ਇਸ ਕੋਰੀਡੋਰ ਦੇ ਵਿੱਚ ਇਸ ਨੂੰ ਦੇਸ਼ ਨੂੰ ਪ੍ਰਧਾਨ ਮੰਤਰੀ ਜੀ ਨੂੰ ਚੁਣਨਾ ਚਾਹੀਦਾ ਹੈ। ਔਰ ਪਹਿਲੇ ਵੀ ਸਾਰਿਆਂ ਨੇ ਦੱਸਿਆ ਕਿ ਤੇਰਾਂ ਸੌ ਸਤਾਹਠ ਕਰੋੜ ਦੇ ਨਾਲ ਚੌਂਹਠ ਸੌ ਚੌਂਹਠ ਹਜ਼ਾਰ ਬੰਦਿਆਂ ਨੂੰ ਨੌਕਰੀ ਮਿਲੂਗੀ ਔਰ ਜਿਹੜੀ ਇਕਨੋਮੀ ਅੱਗੇ ਦੇ ਲਈ ਪੰਜ ਟ੍ਰਿਲੀਅਨ ਡਾਲਰ ਦੀ ਟੀਚਾ ਰੱਖਿਆ ਹੈ, ਉਹਦੇ ਵਿੱਚ ਸਾਡਾ ਇੱਕ ਅਹਿਮ ਹਿੱਸਾ ਪਊਗਾ। ਮੈਂ ਦੱਸਣਾ ਚਾਹੁੰਦੀ ਹਾਂ ਥੋੜਾ ਜਿਹਾ ਪਿੱਛੇ ਜਾ ਕੇ ਕਿ ਜਦ ਤੁਸੀਂ ਕੈਪਟਨ ਮਹਾਰਾਜਾ ਅਮਰਿੰਦਰ ਸਿੰਘ ਜੀ ਨੂੰ ਮੁੱਖ ਮੰਤਰੀ ਬਣਾਇਆ ਸੀ, ਉਹਨਾਂ ਦੀ ਇੱਕ ਸੋਚ ਸੀ ਕਿ ਇੱਕ ਇੰਟੀਗ੍ਰੇਟਿਡ ਮੈਨੂਫੈਕਚਰਿੰਗ ਕਲਸਟਰ ਇਕੱਠਾ ਇੰਡਸਟਰੀ ਦੀ ਇਕੱਠੀ ਇੱਕ ਜਗ੍ਹਾ ਬਣਾਉਣੀ ਚਾਹੀਦੀ ਹੈ, ਜਿਹੜੀ ਅੰਮ੍ਰਿਤਸਰ ਕਲਕੱਤਾ ਦਾ ਜਿਹੜਾ ਕੋਰੀਡੋਰ ਬਣ ਰਿਹਾ ਹੈ ਉਹਦੇ ਵਿੱਚ ਆਣੀ ਚਾਹੀਦੀ ਹੈ। ਔਰ ਇਸ ਦੇ ਲਈ ਕੈਪਟਨ ਸਾਹਿਬ ਨੇ ਇੱਕ ਖਾਸ ਬੋਡੀ ਬਣਾਈ, Punjab Industrial Corridor Development Cooperation Limited, ਜਿਹਦੇ ਵਿੱਚ ਪੂਡਾ ਨੂੰ ਨੋਡਲ ਏਜੰਸੀ ਰੱਖਿਆ। ਔਰ ਮੇਰੇ ਖਿਆਲ 'ਚ ਸਭ ਤੋਂ ਵਧੀਆ ਲੈਕਚਰ ਦਿੰਦੇ ਨੇ ਨੰਦਾ ਜੀ, ਸ਼੍ਰੀਮਤੀ ਆਸ਼ਾ ਜੀ, ਕਿਰਨ ਹੰਸ ਜੀ, ਗੀਤਾ ਸਤਿਆ ਜੀ, ਹਰਵਿੰਦਰ ਕੌਰ ਜੀ। ਇੰਡਸਟਰੀਅਲ ਮੈਨੂਫੈਕਚਰਿੰਗ ਜਿਹੜਾ ਇਹਨਾਂ ਨੇ ਬਣਾਇਆ ਸੀ ਬੋਡੀ, ਉਹ ਦਿੰਦੀ ਨੈਸ਼ਨਲ ਵੱਲੋਂ ਉਹ ਦਊਗੀ। ਇਹਦੇ ਵਿੱਚ ਕਈ ਕਿਸਮ ਦੀਆਂ ਫੈਕਟਰੀਆਂ ਲੱਗਣ ਦੇ ਲਈ ਕੈਮੀਕਲ, ਇਲੈਕਟ੍ਰੀਕਲ, ਮੈਟਲ ਦੀਆਂ, ਖਾਣੇ ਪੀਣੇ ਦੀਆਂ, ਸਟੇਸ਼ਨਰੀ, ਕੋਈ ਹੋਰ ਪਲਾਸਟਿਕ ਦੇ, ਦਵਾਈਆਂ ਦੀ, ਟੈਕਸਟਾਈਲ ਦੀ, ਕੱਪੜਿਆਂ ਦੀ, ਮਾਈਕਰੋ ਸਮਾਲ ਮੀਡੀਅਮ ਐਮਐਸਈਜ਼ ਤੇ ਹੋਰ ਇਹੋ ਜਿਹੀਆਂ ਇੰਡਸਟਰੀਆਂ ਦੇ ਲਈ ਇਹ ਜ਼ਮੀਨ ਕੀਤੀ ਗਈ।
ਇਹ ਮੇਰੇ ਖਿਆਲ 'ਚ ਜਦ ਉਦੋਂ ਸ਼ੁਰੂਆਤ ਹੋਈ ਤਾਂ ਇਹ ਕੰਮ ਅੱਗੇ ਰਿੜਦਾ ਗਿਆ। ਇਸ ਨੇ ਨੀਂਹ ਪੱਥਰ ਧਰਿਆ ਕਿ ਅੱਜ ਅਠਾਈ ਤਰੀਕ ਨੂੰ ਮੋਦੀ ਜੀ ਨੇ ਇਸ ਦਾ ਐਲਾਨ ਕੀਤਾ, ਇਸ ਨੂੰ ਪਾਸ ਕੀਤਾ ਔਰ ਸਾਨੂੰ ਇਸ ਮੌਕੇ ਦੇ ਉੱਤੇ ਇਹੋ ਜਿਹਾ ਇੱਕ ਕੰਮ ਜਿਹੜਾ ਮਿਲ ਰਿਹਾ ਹੈ, ਇਹੋ ਜਿਹੀ ਇੱਕ ਦੇਣ ਦਿੱਤੀ ਹੈ, ਇਹ ਬਹੁਤ ਜ਼ਰੂਰੀ ਹੈ, ਕਿਉਂਕਿ ਪੰਜਾਬ ਦੀ ਜਿਹੜੀ ਮਾਲੀ ਹਾਲਤ ਹੈ ਉਹ ਬਹੁਤ ਹੀ ਜ਼ਿਆਦਾ ਖਰਾਬ ਹੈ ਇਸ ਟਾਈਮ ਔਰ ਇਹਦੇ ਨਾਲ ਕੋਈ ਰਿਵਾਈਵਲ ਹੋਏਗੀ, ਕੁਝ ਸਾਨੂੰ ਆਸ ਹੈ, ਕਿਉਂਕਿ ਜੋ ਸਾਡੇ ਪੰਜਾਬੀ ਨੇ ਬਹੁਤ ਮਿਹਨਤੀ ਨੇ ਔਰ ਮਿਹਨਤ ਦੀ ਕੋਈ ਕਸਰ ਨਹੀਂ ਹੁੰਦੀ ਜੇ ਕੋਈ ਮੌਕਾ ਮਿਲੇ।